Today Punjab weather ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਜੀ। ਇੱਕ ਵਾਰੀ ਫੇਰ ਤੋਂ ਹਾਜ਼ਰ ਹਾਂ ਪੰਜਾਬ ਮੌਸਮ ਦੀ ਅਪਡੇਟਸ ਲੈ ਕੇ। ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਹਰਿਆਣੇ ਵਰਗੇ ਇਲਾਕਿਆਂ ਤੋਂ ਪੰਜਾਬ ਕੰਨੀ ਇੱਕ ਤਗੜਾ ਸਿਸਟਮ ਜਿਹੜਾ ਆਉਂਦੇ ਸਮੇਂ ਤੱਕ ਵਧੇਗਾ, ਜਿਸ ਨਾਲ ਭਾਰੀ ਮੀਂਹ ਦੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਫਿਲਹਾਲ ਦੇ ਟਾਈਮ ਇਹ ਸਿਸਟਮ ਜਿਹੜਾ ਪੰਜਾਬ ਦੇ ਦੱਖਣੀ ਇਲਾਕਿਆਂ ਦੇ ਵਿੱਚ ਐਂਟਰ ਹੋ ਚੁੱਕਿਆ ਤੇ ਪੰਜਾਬ ਦੇ ਪੂਰਬੀ ਹਿੱਸਿਆਂ ਦੇ ਵਿੱਚ ਵੀ ਜਿਹੜੀ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਤੇ ਕੁਝ ਉੱਤਰੀ ਇਲਾਕਿਆਂ ਦੇ ਵਿੱਚ ਵੀ ਜਿਹੜੇ ਹਲਕੇ ਫੁਲਕੇ ਬੱਦਲਵਾਈ ਬਣੀ ਹੋਈ ਹੈ। ਤੇ ਇਹ ਸਿਸਟਮ ਜਿਹੜਾ ਆਪਣਾ ਵੱਧ ਪ੍ਰਭਾਵ ਅੱਜ ਪੰਜਾਬ ਦੇ ਦੱਖਣੀ, ਪੱਛਮੀ ਤੇ ਪੂਰਬੀ ਇਲਾਕਿਆਂ ਦੇ ਵਿੱਚ ਦਿਖਾਵੇਗਾ, ਜਿਸ ਨਾਲ ਤਗੜੇ ਮੀਂਹਾਂ ਦੀ ਗਤੀਵਿਧੀਆਂ ਜਿਹੜੀਆਂ ਨੇ ਇਹਨਾਂ ਇਲਾਕਿਆਂ ਦੇ ਵਿੱਚ ਬਣੀ ਰਹਿਣਗੀਆਂ। ਗੱਲਬਾਤ ਕਰਾਂਗੇ ਕਿੰਨੇ ਕੁ ਸਮੇਂ ਤੱਕ ਆਪਾਂ ਨੂੰ ਮੀਂਹ ਦੀ ਗਤੀਵਿਧੀਆਂ ਜਿਹੜੀਆਂ ਨੇ ਦੇਖਣ ਨੂੰ ਮਿਲ ਸਕਦੀਆਂ ਨੇ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇੱਕ ਛੋਟੀ ਜਿਹੀ ਬੇਨਤੀ ਹੋਰ ਹੈ, ਜੇਕਰ ਆਪਣੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਲਿੱਕ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਅਪਡੇਟਾਂ ਨੇ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀਆਂ ਜਾਣ। ਤਾਂ ਜਿਹੜਾ ਕੱਲ੍ਹ ਆਪਾਂ ਨੂੰ ਸਿਸਟਮ ਪੰਜਾਬ ਵਿੱਚ ਵਧਿਆ ਹੋਇਆ ਦੇਖਣ ਨੂੰ ਮਿਲ ਰਿਹਾ ਸੀ, ਜੋ ਕਿ ਉੱਤਰ ਪ੍ਰਦੇਸ਼ ਚੋਂ ਪੰਜਾਬ ਕੰਨੀ ਵਧਿਆ ਸੀਗਾ, ਉਸ ਦਾ ਕੁਝ ਜ਼ਿਆਦਾ ਪ੍ਰਭਾਵ ਨਹੀਂ ਦੇਖਣ ਨੂੰ ਮਿਲਿਆ, ਪਰ ਪੰਜਾਬ ਦੇ ਪੂਰਬੀ ਹਿੱਸਿਆਂ ਦੇ ਵਿੱਚ ਤਗੜੇ ਮੀਂਹਾਂ ਦੇ ਹਾਲਾਤ ਜਿਹੜੇ ਨੇ ਜਾਂ ਗਤੀਵਿਧੀਆਂ ਆਪਾਂ ਕਹਿ ਸਕਦੇ ਹਾਂ ਦੇਖਣ ਨੂੰ ਮਿਲੀਆਂ ਸੀ। ਤੇ ਅੱਜ ਪੰਜਾਬ ਦੇ ਪੂਰਬੀ, ਪੱਛਮੀ ਤੇ ਦੱਖਣੀ ਇਲਾਕਿਆਂ ਦੇ ਵਿੱਚ ਤਗੜੀ ਮੀਂਹਾਂ ਦੇ ਹਾਲਾਤ ਜਿਹੜੇ ਨੇ ਬਣੇ ਰਹਿਣਗੇ, ਜਿਸ ਨਾਲ ਆਪਾਂ ਕਹਿ ਸਕਦੇ ਹਾਂ ਕੱਲ੍ਹ ਨਾਲੋਂ ਤਗੜੇ ਮੀਂਹ ਦੇ ਹਾਲਾਤ ਅੱਜ ਆਪਾਂ ਨੂੰ ਦੇਖਣ ਨੂੰ ਮਿਲਣਗੇ। ਬੱਦਲਵਾਈ ਜਿਹੜੀ ਆ ਫਿਲਹਾਲ ਦੇ ਟਾਈਮ ਆਪਾਂ ਨੂੰ ਜਿਵੇਂ ਕਿ ਹੋ ਗਏ ਪਟਿਆਲਾ, ਸੰਗਰੂਰ, ਮਾਨਸਾ, ਬਰਨਾਲਾ, ਬਠਿੰਡਾ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਆ ਤਗੜੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਆ। ਮੋਹਾਲੀ, ਫਤਿਹਗੜ੍ਹ ਸਾਹਿਬ, ਰੂਪਨਗਰ, ਲੁਧਿਆਣਾ, ਮੋਗਾ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਇਲਾਕਿਆਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਜਿਹੜੀ ਆ ਟੁੱਟਵੇਂ ਰੂਪ ਦੇ ਵਿੱਚ ਬਣੀ ਹੋਈ ਆ। ਆਉਣ ਵਾਲੇ ਸਮੇਂ ਤੱਕ ਇਹ ਸਿਸਟਮ ਦਾ ਵੱਧ ਪ੍ਰਭਾਵ ਆਪਾਂ ਨੂੰ ਪੱਛਮੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ, ਕਿਉਂਕਿ ਸਰਕੂਲੇਸ਼ਨ ਰੂਪ ਦੇ ਵਿੱਚ ਹਵਾਵਾਂ ਜਿਹੜੀਆਂ ਨੇ ਥੋੜ੍ਹੀ ਮੋਟੀ ਚੱਲ ਰਹੀਆਂ ਨੇ, ਜਿਸ ਨਾਲ ਬੱਦਲਵਾਈ ਦੀ ਮੁਕਤਸਰ ਵਰਗੇ ਇਲਾਕੇ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਤਰਨਤਾਰਨ, ਅੰਮ੍ਰਿਤਸਰ ਵਰਗੇ ਇਲਾਕਿਆਂ ਤੱਕ ਜਾਣ ਦੀ ਸੰਭਾਵਨਾ ਹੈ, ਜਿਸ ਨਾਲ ਮੀਂਹ ਦੀ ਗਤੀਵਿਧੀਆਂ ਅੱਜ ਆਪਾਂ ਨੂੰ ਇਹਨਾਂ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦੀਆਂ ਨੇ। ਕੱਲ੍ਹ ਤਗੜੇ ਮੀਂਹਾਂ ਦੇ ਹਾਲਾਤ ਆਪਾਂ ਨੂੰ ਪੰਜਾਬ ਦੇ ਖਾਸ ਕਰ ਦੇਖਣ ਨੂੰ ਮਿਲੇ ਸੀ, ਜਿਵੇਂ ਕਿ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ, ਜਲੰਧਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਗੜੇ ਮੀਂਹਾਂ ਦੇ ਹਾਲਾਤ ਬਣੇ ਰਹੇ ਸੀਗੇ। ਤੇ ਫਿਲਹਾਲ ਦੇ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ ਇਸ ਸਿਸਟਮ ਬਾਰੇ। ਹੋਰ ਅਪਡੇਟ ਜਿਹੜੀ ਆ ਆਪਾਂ ਅਗਲੀ ਵੀਡੀਓ ਦੇ ਵਿੱਚ ਦਵਾਂਗੇ। ਫਿਲਹਾਲ ਇਸ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਧੰਨਵਾਦ ਜੀ।